10 साल से जानता था उसको, मेरा करीबी था।
ਕਰੀਬੀ ਥਾ। ਜਿਹੜੀ ਐਕਟੀਵਾ ਹੈਗੀ ਸੀ, ਪਹਿਲਾਂ ਐਕਟੀਵਾ ਆਪਣੇ ਟਿੱਪਰ ਦੇ ਨੀਚੇ ਦਿੱਤੀ, ਉਸ ਤੋਂ ਪਹਿਲਾਂ ਬੰਦੇ ਨੂੰ ਟਿੱਪਰ ਦੇ ਨੀਚੇ ਦੇ ਦਿੱਤਾ।
ਕਾਨੂੰਨ ਦਾ ਭਰੋਸਾ ਕਰਕੇ ਅੱਜ ਸਵੇਰੇ ਅਸੀਂ ਥਾਣੇ ਆਏ। 10 ਵਜੇ ਇਹਨਾਂ ਨੇ ਸਾਨੂੰ ਖੁਦ ਬੁਲਾਇਆ। ਸਾਨੂੰ ਘੰਟਾ ਡੇਢ ਘੰਟਾ ਇਹਨਾਂ ਨੇ ਵੇਟ ਕਰਾਇਆ। ਸਾਡੀ ਸੁਣਵਾਈ ਹੋਈ ਹੈ, ਮੁਲਜ਼ਮ ਅੰਦਰ ਹੈ। ਅੱਜ ਸਾਨੂੰ ਸ਼ਾਂਤੀ ਹੈ, ਪਰ ਜਿਹੜੀ ਮੇਨ ਸ਼ਾਂਤੀ ਹੈ ਉਹ ਤਾਂ ਹੀ ਮਿਲਣੀ ਹੈ ਜਦ ਉਹਦਾ ਪਰਿਵਾਰ ਜੋ ਚਾਹੇਗਾ ਉਹਨੂੰ ਮਿਲਣਾ ਚਾਹੀਦਾ।
ਆਪਾਂ ਤਾਂ ਅੱਜ ਇੱਥੇ ਖੜੇ ਆ, ਕੱਲ ਨੂੰ ਆਪਾਂ ਨੇ ਵੀ ਆਪਣੇ ਆਪਣੀ ਜੋਬ ਤੇ ਚੱਲ ਜਾਣਾ। ਜੋ ਮੇਨ ਦੁੱਖ ਆ ਉਹਦੇ ਘਰਦਿਆਂ ਨੂੰ ਆ। ਉਹਦੀ ਇੱਕ ਘਰੇ ਮਾਂ ਆ, ਇੱਕ ਵਾਈਫ ਆ ਜੀ, ਠੀਕ ਆ ਜੀ, ਆਪਣੇ ਦੋ ਬੱਚੇ, ਉਹਦੇ ਘਰੇ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ।
ਤੁਸੀਂ ਦੇਖ ਰਹੇ ਹੋ amazing TV. ਸੋ ਗੱਲਬਾਤ ਕਰਦੇ ਹਾਂ, ਬੀਤੇ ਦਿਨੀ ਇੱਕ ਜਲੰਧਰ ਬਾਈਪਾਸ ਦੇ ਉੱਤੇ ਫਲਾਈਓਵਰ ਦੇ ਉੱਤੇ ਇੱਕ ਟਿੱਪਰ ਵਾਲਾ ਜਿਹੜਾ ਹੈਗਾ ਸੀ, ਟਿੱਪਰ ਵਾਲੇ ਨੇ ਇੱਕ ਬੰਦੇ ਦੀ ਮੌਕੇ ਦੇ ਉੱਤੇ ਮੌਤ ਕਰ ਦਿੱਤੀ ਹੈ ਤੇ ਥਾਣਾ ਸਲੇਮ ਟਾਪਰੀ ਇਸ ਟਾਈਮ ਪੁੱਜੇ ਹੈ ਤੇ ਜਿਹੜਾ ਟਿੱਪਰ ਵਾਲਾ ਹੈਗਾ ਵਾ, ਉਹ ਟਿੱਪਰ ਵਾਲੇ ਨੇ ਪਹਿਲਾਂ ਜਿਹੜੀ ਐਕਟੀਵਾ ਹੈਗੀ ਸੀ, ਪਹਿਲਾਂ ਐਕਟੀਵਾ ਆਪਣੇ ਟਿੱਪਰ ਦੇ ਨੀਚੇ ਦਿੱਤੀ, ਉਸ ਤੋਂ ਪਹਿਲਾਂ ਬੰਦੇ ਨੂੰ ਟਿੱਪਰ ਦੇ ਨੀਚੇ ਦੇ ਦਿੱਤਾ। ਤੇ ਮੌਕੇ ਤੇ ਇਸ ਟਾਈਮ ਅਸੀਂ ਸਲੇਮ ਟਾਪਰੀ ਥਾਣੇ ਪੁੱਜੇ ਹੈਗੇ ਤੇ ਗੱਲਬਾਤ ਕਰਦੇ ਹਾਂ। ਸਾਰਾ ਦੇਸ਼, ਸਾਰਾ ਭਾਈਚਾਰਾ ਇੱਥੇ ਖੜਾ ਹੋਇਆ ਵਾ ਤੇ ਗੱਲਬਾਤ ਕਰਦੇ ਹਾਂ ਕਿ ਜਿਹੜਾ ਬੰਦਾ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈ ਜਾਂ ਨਹੀਂ ਕੀਤਾ, ਤੇ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਿਲਕੁਲ ਅਮੇਜ਼ਿੰਗ ਤੇ ਸਾਰੇ। ਭਾਜੀ, ਇਸ ਟਾਈਮ ਸਲੇਮ ਟਾਪਰੀ ਖੜੇ ਹਾਂ। ਬੀਤੇ ਦਿਨ ਇੱਕ ਫਲਾਈਓਵਰ ਦੇ ਉੱਤੇ ਟਿੱਪਰ ਵਾਲੇ ਨੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਕਰ ਦਿੱਤੀ ਹੁੰਦੀ ਹੈ ਤੇ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਤੇ ਸਲੇਮ ਟਾਪਰੀ ਤੁਸੀਂ ਥਾਣੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਭਾਜੀ, ਸਾਡਾ ਭਰਾ ਜਿਹੜਾ ਕਿ ਕੱਲ ਸਾਡੇ ਵਿੱਚ ਨਹੀਂ ਰਿਹਾ, ਸਾਨੂੰ ਬੜਾ ਦੁੱਖ ਹੈ। ਅੱਜ ਅਸੀਂ ਸਵੇਰੇ ਕਾਨੂੰਨ ਦਾ ਭਰੋਸਾ ਕਰਕੇ ਅੱਜ ਸਵੇਰੇ ਅਸੀਂ ਥਾਣੇ ਆਏ। 10 ਵਜੇ ਇਹਨਾਂ ਨੇ ਸਾਨੂੰ ਖੁਦ ਬੁਲਾਇਆ। ਸਾਨੂੰ ਘੰਟਾ ਡੇਢ ਘੰਟਾ ਇਹਨਾਂ ਨੇ ਵੇਟ ਕਰਾਇਆ ਤੇ ਐਸਐਚਓ ਸਾਹਿਬ ਤੇ ਵਿਸ਼ਵਾਸ ਕਰਕੇ ਅਸੀਂ ਕਿ ਸਾਡੇ ਤੇ ਇਨਸਾਫ ਮਿਲੂਗਾ, ਇਸ ਕਰਕੇ ਅਸੀਂ ਇਨਸਾਫ ਦੀ ਮੰਗ ਕੀਤੀ ਹੈ। ਅੱਜ ਸਾਨੂੰ ਇਹਨਾਂ ਨੇ ਮੁਲਜ਼ਮ ਨੂੰ ਫੜ ਲਿਆ ਆ। ਮੁਲਜ਼ਮ ਨੂੰ ਫੜ ਕੇ ਇਹਨਾਂ ਨੇ ਅੰਦਰ ਕੀਤਾ ਆ ਤੇ ਸਾਡੀ ਸੁਣਵਾਈ ਹੋਈ ਹੈ, ਠੀਕ ਹੈ ਨਾ? ਸਾਡੀ ਸੁਣਵਾਈ ਹੋਈ ਹੈ, ਮੁਲਜ਼ਮ ਅੰਦਰ ਹੈ। ਅੱਜ ਸਾਨੂੰ ਸ਼ਾਂਤੀ ਹੈ, ਪਰ ਜਿਹੜੀ ਮੇਨ ਸ਼ਾਂਤੀ ਹੈ ਉਹ ਤਾਂ ਹੀ ਮਿਲਣੀ ਹੈ ਜਦ ਉਹਦਾ ਪਰਿਵਾਰ ਜੋ ਚਾਹੇਗਾ ਉਹਨੂੰ ਮਿਲਣਾ ਚਾਹੀਦਾ, ਠੀਕ ਹੈ ਨਾ? ਸਾਡਾ ਕੀ ਹੈ, ਸਾਡਾ ਭਰਾ ਵੀ ਸੀਗਾ, ਸਾਡਾ ਦੋਸਤ, ਸਾਡੇ ਨਾਲ ਕੰਮ ਕਰਦਾ ਸੀ, ਪਰ ਜਦ ਤੱਕ ਉਹਦੇ ਪਰਿਵਾਰ ਦਾ ਜੋ ਫੈਸਲਾ ਉਹੀ ਮਨਜ਼ੂਰ ਹੋਏਗਾ ਜੀ। ਅਸੀਂ ਕੋਰਟ ਦੇ ਥਰੂ ਕਾਨੂੰਨ ਦੀ ਕਾਰਵਾਈ ਕਰਨੀ ਹੈ, ਜੋ ਕਾਨੂੰਨ ਕਹੇਗਾ ਉਹੀ ਕਰਾਂਗੇ ਜੀ।
ਬਿਲਕੁਲ। ਤੇ ਕਿੰਨੀ ਉਮਰ ਦੱਸੀ ਜਾ ਰਹੀ ਹੈਗੀ ਉਹਨਾਂ?
ਉਹਦੀ 35 ਕੁ ਸਾਲ ਦੀ ਉਮਰ ਸੀਗੀ ਜੀ, ਹਾਂਜੀ।
ਸੋ ਗੱਲਬਾਤ ਕੀਤੀ ਹੈ ਉਸ ਪਰਿਵਾਰ ਦੇ ਨਾਲ, ਉਹਨਾਂ ਦਾ ਕਹਿਣਾ ਕਿ ਮੇਰਾ ਦੋਸਤ ਵੀ ਹੈਗਾ ਸੀ, ਮੇਰਾ ਭਰਾ ਵੀ ਹੈਗਾ ਸੀ, ਸਾਡੇ ਵਿੱਚ ਕੰਮ ਕਰਦਾ ਹੈਗਾ ਸੀ। ਤੇ ਇਹਨਾਂ ਨੇ ਕਿਹਾ ਹੈਗਾ ਵਾ ਕਿ ਜਿਹੜੇ ਥਾਣਾ ਸਲੇਮ ਟਾਪਰੀ ਐਸਐਚਓ ਸਾਹਿਬ ਹੈਗੇ ਨੇ, ਉਹਨਾਂ ਨੇ ਉਹ ਟਿੱਪਰ ਵਾਲੇ ਵਿਅਕਤੀ ਨੂੰ ਅਰੈਸਟ ਕਰ ਲਿੱਤਾ ਹੈਗਾ। ਤੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਜੋ ਕਾਨੂੰਨ ਕਹੇਗਾ, ਐਸਐਚਓ ਕਹਿਣਗੇ, ਥਾਣਾ ਸਲੇਮ ਟਾਪਰੀ ਦੇ ਕਹਿਣਗੇ, ਅਸੀਂ ਉਹਨਾਂ ਦੇ ਕਹਿਣ ਦੇ ਉੱਤੇ ਚੱਲਾਂਗੇ। ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕਿੱਦਾਂ ਦੇਖਦੇ ਹੋ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ, ਡੈਥ ਹੋ ਜਾਂਦੀ ਹੈਗੀ ਹੈ ਮੌਕੇ ਟਿੱਪਰ ਵਾਲੇ ਦੇ ਨੇ ਉਸ ਵਿਅਕਤੀ ਨੂੰ ਮਾਰ ਦਿੱਤਾ ਹੁੰਦਾ ਵਾ, ਤੇ ਸਮਝਦਾ ਇਸ ਗੱਲ ਨੂੰ ਮੈਂ ਕਿ ਜਿਹੜਾ ਜਾਣ ਵਾਲਾ ਹੁੰਦਾ ਵਾਪਸ ਨਹੀਂ ਆਉਂਦਾ ਹੈਗਾ ਵਾ, ਪਰ ਕਿਤੇ ਨਾ ਕਿਤੇ ਜਾ ਕੇ ਘਰ ਨੂੰ ਦੁੱਖ ਲੱਗਦਾ, ਪਰਿਵਾਰ ਨੂੰ ਦੁੱਖ ਲੱਗਦਾ, ਕੀ ਕਹਿਣਾ?
ਦੇਖੋ ਜੀ, ਆਪਾਂ ਤਾਂ ਅੱਜ ਇੱਥੇ ਖੜੇ ਆ, ਕੱਲ੍ਹ ਨੂੰ ਆਪਾਂ ਨੇ ਵੀ ਆਪਣੇ ਆਪਣੀ ਜੋਬ ਤੇ ਚੱਲ ਜਾਣਾ। ਜੋ ਮੇਨ ਦੁੱਖ ਆ ਉਹਦੇ ਘਰਦਿਆਂ ਨੂੰ ਆ, ਉਹਦੀ ਇੱਕ ਘਰੇ ਮਾਂ ਆ, ਇੱਕ ਵਾਈਫ ਆ ਜੀ, ਠੀਕ ਹੈ ਜੀ, ਆਪਣੇ ਦੋ ਬੱਚੇ, ਉਹਦੇ ਘਰੇ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਡਰਾਈਵਰ ਨੂੰ ਫੜ ਲਿਆ ਇਹਨਾਂ ਨੇ, ਬਹੁਤ ਵਧੀਆ ਗੱਲ ਕੀਤੀ ਜੀ ਪ੍ਰਸ਼ਾਸਨ ਨੇ ਜਾਂ ਸਰਕਾਰ ਪੁਲਿਸ ਨੇ ਵਧੀਆ ਕੰਮ ਕੀਤਾ, ਪਰ ਆਪਾਂ ਕਹਿੰਦੇ ਜੀ ਨਾਲ ਦੀ ਨਾਲ ਮੁੰਡੇ ਦੀ ਜਿਹੜੀ ਮਾਂ ਆ, ਵਾਈਫ ਆ, ਉਹਨਾਂ ਨੂੰ ਮੁਆਵਜ਼ਾ ਹੀ ਮਿਲਣਾ ਚਾਹੀਦਾ ਆ, ਤਾਂ ਹੀ ਉਹਦੇ ਘਰਦਿਆਂ ਨੂੰ ਸੰਤੁਸ਼ਟੀ ਮਿਲਣੀ ਹੈ ਤੇ ਸਾਨੂੰ ਸੰਤੁਸ਼ਟੀ ਮਿਲਣੀ ਹੈ।
ਤੁਹਾਨੂੰ ਸੰਤੁਸ਼ਟੀ ਹੈ ਜਿਹੜਾ ਆਪਣੇ ਥਾਣਾ ਐਸਐਚਓ ਸਾਹਿਬ ਨੇ ਜਿਹੜਾ ਇਹਨਾਂ ਨੇ ਬੰਦੇ ਨੂੰ ਅਰੈਸਟ ਕੀਤਾ, ਤੁਹਾਨੂੰ ਸੰਤੁਸ਼ਟੀ ਹੈ ਕਿ
ਸਾਨੂੰ ਇਸ ਚੀਜ਼ ਤੋਂ ਸੰਤੁਸ਼ਟੀ ਹੈ, ਉਹਨਾਂ ਨੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ। ਉਹ ਕਹਿੰਦੇ ਅੱਗੇ ਅਸੀਂ ਇਹਨੂੰ ਕੋਰਟ 'ਚ ਪੇਸ਼ ਕਰਨਾ ਆ ਪਰਚਾ ਦਾਇਰ ਕਰਕੇ। ਉਹ ਤੋਂ ਬਾਅਦ ਜਦ ਮੇਨ ਸੰਤੁਸ਼ਟੀ ਉਹਦੇ ਘਰਦਿਆਂ ਨੂੰ ਤਾਂ ਮਿਲਣੀ ਜਦੋਂ ਉਹਨਾਂ ਨੂੰ ਵੀ ਮੁਆਵਜ਼ਾ ਮਿਲੇ।
ਮੁਆਵਜ਼ਾ।
ਸਿਰਫ ਗ੍ਰਿਫਤਾਰੀ ਨਾਲ ਕੁਝ ਨਹੀਂ ਹੋਣਾ ਜੀ। ਗ੍ਰਿਫਤਾਰੀ ਕੀ ਆ, ਕੇਸ ਚੱਲੂਗਾ ਜੀ, ਪਰ ਉਹਦੇ ਘਰ ਦਾ ਕਮਾਉਣ ਵਾਲਾ ਜੀ ਤਾਂ ਚਲਾ ਗਿਆ ਜੀ।
ਰਹਿਣ ਵਾਲਾ ਹੈਗਾ?
ਇਹ ਬਿਹਾਰ ਦਾ ਸੀਗਾ ਜੀ ਮੁੰਡਾ।
ਹਾਂਜੀ। ਤੁਹਾਡੇ ਨਾਲ ਕੰਮ ਕਰਦਾ?
ਸਾਡੇ ਨਾਲ ਕੰਮ ਕਰਦਾ ਸੀਗਾ ਜੀ 10-12 ਸਾਲਾਂ ਤੋਂ।
10-12 ਸਾਲ।
ਹਾਂਜੀ।
ਤੇ ਵਿਆਹ ਹੋਇਆ ਸੀ?
ਵਿਆਹ ਹੋਇਆ ਸੀਗਾ ਜੀ, ਦੋ ਬੱਚੇ ਸੀਗੇ, ਇੱਕ ਬੱਚਾ ਵਾਲੇ ਉਹਦਾ ਵਿਚਾਰਾ 2-2.5 ਸਾਲ ਦਾ ਆ, ਇੱਕ ਹੈਗਾ 6-7 ਸਾਲ ਦਾ। ਦੱਸੋ ਜੀ ਕਿੱਦਾਂ ਪਾਲੇਗੀ ਉਹਦੀ ਵਾਈਫ?
ਸੋ ਗੱਲਬਾਤ ਕੀਤੀ ਹੈ ਉਸ ਪਰਿਵਾਰ ਦੇ ਨਾਲ, ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹਾਂ ਆਪਣਾ। ਬਾਈ ਜੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਦੁੱਖ ਦੇ ਘੜੀ ਸਰ, ਸਾਡੇ ਨਾਲ ਕੰਮ ਕਰਦਾ ਸੀਗਾ, ਮਾਰਕੀਟਿੰਗ ਦਾ ਕੰਮ ਕਰਦਾ ਸੀ ਤੇ ਕੱਲ ਰੋਟੀ ਲੈ ਕੇ ਉਹ ਜਾ ਰਿਹਾ ਸੀ ਕੰਪਨੀ ਤੇ ਇੱਥੇ ਟਾਬਰੀ, ਸਲੇਮ ਟਾਬਰੀ ਤੋਂ ਨਿਕਲਿਆ ਉਹ, ਮਤਲਬ ਕਿ ਬਾਈਪਾਸ ਤੋਂ ਨਿਕਲਿਆ ਤੇ ਬਾਈਪਾਸ ਤੋਂ ਆਏ ਸੀ, ਉਹਨੂੰ ਟੰਬਰ ਨੇ ਰਗੜ ਕੇ ਮਾਰਤਾ ਉਹਨਾਂ ਨੂੰ।
ਦੁੱਖ ਦੀ ਘੜੀ ਜਿਹੜੀ ਸਾਹਮਣੇ
ਤਾਂ ਅਸੀਂ ਇਹ ਕਹਿਣ ਦੇ ਮਤਲਬ ਹੈ ਕਿ ਸਾਨੂੰ ਇਹ ਥਾਣੇ 'ਚ ਆਏ ਆ, ਥਾਣੇ 'ਚ ਮੁਆਵਜ਼ਾ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਪਰਿਵਾਰ ਨੂੰ ਕੁਝ ਮਤਲਬ ਕਿ ਮਦਦ ਹੋ ਜਾਵੇ। ਠੀਕ ਹੈ ਜੀ। ਤੇ ਬਾਕੀ ਸਾਡੇ ਨਾਲ ਕੰਮ ਕਰਦਾ ਸੀਗਾ, ਇਸ ਟਾਈਮ ਨਹੀਂ ਰਿਹਾ ਮੇਰੇ ਨਾਲ, ਤੇ ਬਾਕੀ ਸਾਨੂੰ ਸ਼ਾਂਤੀ ਤਾਂ ਹੀ ਮਿਲੂਗਾ ਜੇ ਮੁਆਵਜ਼ਾ ਮਿਲ ਜਾਵੇ।
ਐਸਐਚਓ ਸਾਹਿਬ ਨੇ ਉਹ ਬੰਦਾ ਅਰੈਸਟ ਕੀਤਾ, ਤੁਹਾਨੂੰ ਸੰਤੁਸ਼ਟੀ ਹੈਗੀ ਤੁਹਾਨੂੰ ਜੀ?
ਸੰਤੁਸ਼ਟੀ ਸਾਨੂੰ ਹੈਗੀ ਆ, ਪਰ ਜੇ ਮੁਆਵਜ਼ਾ ਮਿਲ ਜਾਵੇ ਤਾਂ ਜ਼ਿਆਦਾ ਸੰਤੁਸ਼ਟੀ ਆ ਜਾਏਗੀ।
ਇਹ ਤਾਂ ਜੀ ਜੋ ਕੋਰਟ ਕਹੇਗਾ, ਜੋ ਹੈ ਐਸਐਚਓ ਸਾਹਿਬ ਕਹਿਣਗੇ, ਉਹ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲੇਗਾ ਨਾ ਜੀ।
ਕਾਨੂੰਨ ਦੇ ਹਿਸਾਬ ਨਾਲ ਚੱਲਣ ਲੱਗੇ, ਮੁਆਵਜ਼ਾ ਮਿਲਣਾ ਚਾਹੀਦਾ ਨਾ ਸਰ ਜੀ।
ਜੀ।
ਮੁਆਵਜ਼ਾ ਮਿਲ ਜਾਵੇ ਤਾਂ ਉਹਨਾਂ ਨੂੰ ਪਰਿਵਾਰ ਨੂੰ ਥੋੜ੍ਹੀ ਹੈਲਪ ਹੋ ਜਾਊਗੀ।
ਜੀ।
ਠੀਕ ਹੈ, ਇਹੀ ਕਹਿਣਾ ਜੀ ਸਾਡੇ।
ਸੋ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰ ਜਿਹੜੇ ਆ ਥਾਣਾ ਐਸਐਚਓ ਸਲੇਮ ਟਾਪਰੀ ਦੇ ਹੈਗੇ ਨੇ, ਉਹਨਾਂ ਨੇ ਬੰਦੇ ਨੂੰ ਅਰੈਸਟ ਕਰ ਲਿੱਤਾ ਹੈਗਾ ਵਾ ਤੇ ਜਾਣਦੇ ਹੈਗੇ ਆ ਕਿ ਜਿਹੜੀ ਅਗਲੀ ਕਾਰਵਾਈ ਹੋਏਗੀ ਉਹ ਕੀ ਹੋਏਗੀ। ਮਹਿਲਾ ਹੈਗੀ ਸੀ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਕਹਿੰਦੇ ਹੈਗੇ ਨੇ, ਤੇ ਦੇਖ ਸਕਦੇ ਹੋ ਕਿ ਉਹ ਮਹਿਲਾ ਰੋ ਰੋ ਕੇ ਕਿੰਨਾ ਕੁ ਮਾੜਾ ਹਾਲ ਹੋਇਆ, ਤੇ ਪੂਰੀ ਗੱਲਬਾਤ ਕਰਦੇ ਇਸ ਮਹਿਲਾ ਨਾਲ। ਭੈਣ ਜੀ, ਕੀ ਲੱਗਦਾ ਜੀ ਤੁਹਾਡਾ, ਕੀ ਲੱਗਦਾ?
मैं अब 10 साल से जानता था उसको, मेरा करीबी था।
ਕਰੀਬੀ ਥਾ ਆਪਕੇ?
हम।
ਉਹ ਦੇਖ ਸਕਦੇ ਹੋ ਕਿ ਮਹਿਲਾ ਰੋ ਰੋ ਕੇ ਕਿੰਨਾ ਕੁ ਇਸ ਟਾਈਮ ਪਾਗਲ ਹੋਈ ਪਈ ਹੈ ਤੇ ਪੂਰਾ ਜਾਣਦੇ ਹੈਗੇ। ਹਾਂਜੀ, ਕੀ ਹੁਣ ਤੁਸੀਂ ਕੀ ਆਸ਼ਵਾਸਨ ਕੀ ਮੰਗਦੇ ਹੋ?
मैं
ਐਸਐਚਓ ਸਾਹਿਬ ਨੇ ਬੰਦਾ ਅਰੈਸਟ ਕਰ ਲਿੱਤਾ ਹੈਗਾ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
मैं उसको पूरे बच्चे के खर्चा उठाने के लिए कह रहा हूँ, सरकार से मांग कर रहा हूँ उसको मुआवजा मिलो जितना।
ਮੁਆਵਜ਼ਾ ਮਿਲਣਾ ਚਾਹੀਦਾ।
हाँ, क्योंकि छोटा छोटा बच्चा उसको है और माँ बूढ़ी माँ है, उसको कौन देखेगा, कौन खिलाएगा उसको।
ਸੋ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਕਿ ਬੱਚੇ ਛੋਟੇ ਛੋਟੇ ਹੈਗੇ ਆ ਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ ਵਾ। ਤੇ ਮੌਕੇ ਦੇ ਉੱਤੇ ਇਸ ਪਰਿਵਾਰ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਹੈ ਤੇ ਹੁਣ ਜਿਹੜੇ ਐਸਐਚਓ ਸਾਹਿਬ ਹੈ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।
ਕਾਰਨ ਇਹ ਵੀ ਜਿਹੜਾ ਟਿੱਪਰ ਵਾਲਾ ਸੀਗਾ ਉਹ ਆਪਣਾ ਜਲੰਧਰ ਬਾਈਪਾਸ ਜਲੰਧਰ ਵੱਲੋਂ ਆ ਰਿਹਾ ਸੀਗਾ, ਉਹਦੇ ਵਿੱਚ ਐਕਟਿਵਾ ਵਾਲਾ ਬੰਦਾ ਵੀ ਆਪਣਾ ਕਿਤੇ ਦੁਪਹਿਰ ਦਾ ਟਿਫਨ ਲੈ ਕੇ, ਰੋਟੀ ਲੈ ਕੇ ਕਾਲੀ ਸੜਕ ਦੇ ਵੱਲ, ਕਹਿਣ ਦੇ ਮੁਤਾਬਕ ਜਿੱਦਾਂ ਦੱਸਿਆ ਵੀ ਕਾਲੀ ਸੜਕ ਵੱਲ ਜਾ ਰਿਹਾ ਸੀ, ਉਹਦੀ ਲਪੇਟ ਦੇ ਵਿੱਚ ਆ ਗਿਆ। ਲਪੇਟ ਦੇ ਕਾਫੀ ਥੋੜੀ ਦੂਰ ਤੱਕ ਘੜੀਸਿਆ ਤੇ ਉਸ ਤੋਂ ਬਾਅਦ ਉਹਦੀ ਮੌਕੇ ਤੇ ਜਿਹੜੀ ਹੈਗੀ ਆ ਮੌਤ ਹੋ ਗਈ ਆ।
ਤੇ ਭਾਈ, ਕਿੱਦਾਂ ਦੇਖਦੇ ਹੋ ਕਿ ਜਿਹੜਾ ਟਿੱਪਰ ਵਾਲਾ ਸੀ ਬੰਦਾ ਕਿੱਥੇ ਦਾ ਰਹਿਣ ਵਾਲਾ ਹੈਗਾ ਸੀ?
ਜਿਹੜਾ ਟਿੱਪਰ ਵਾਲਾ ਹੈਗਾ ਗਾ, ਟਿੱਪਰ ਵਾਲਾ ਗੁਰਬਖਸ਼ ਸਿੰਘ ਆ, ਉਹਦਾ ਨਾਮ ਵੀਰਵਾਲ ਸਾਨੋਪਾ ਤੇ ਬੀਪੀਓ ਨੰਗਲ ਕਲਾਂ ਹਰੋਲੀ ਜ਼ਿਲ੍ਹਾ ਊਨਾ ਦਾ ਰਹਿਣ ਵਾਲਾ, ਹਿਮਾਚਲ ਦਾ।
ਤੇ ਲੋਕਾਂ ਦਾ ਉੱਥੇ ਦੱਸਣਾ ਆਪਣਾ ਜ਼ਰੂਰੀ ਹੈਗਾ ਸੀ ਕਿ ਮੌਕੇ ਦੇ ਉੱਤੇ ਭੱਜ ਗਿਆ ਉਹ?
ਇਹ ਮੌਕੇ ਤੇ ਉਹ ਬੰਦਾ ਭੱਜ ਗਿਆ ਸੀਗਾ, ਪਰ ਅਸੀਂ ਆਪਣੀ ਰੇਡ ਦੇ ਦਰ ਉਹਨੂੰ ਅਸੀਂ ਦੋਸ਼ੀ ਨੂੰ ਅਰੈਸਟ ਕਰ ਲਿਆ ਗਾ।
ਤੇ ਹੁਣ ਜਿਹੜਾ ਬੰਦਾ ਫੜਿਆ ਗਿਆ ਤੇ ਲੋਕਾਂ ਦਾ ਉੱਥੇ ਇਹ ਵੀ ਕਹਿਣਾ ਕਿ ਉਹਨੇ ਨਸ਼ਾ ਵਗੈਰਾ ਕੀਤਾ ਹੋਇਆ ਹੈਗਾ।
ਨਹੀਂ, ਉਹ ਨਸ਼ਾ ਅਸੀਂ ਉਹਦਾ ਡੋਪ ਟੈਸਟ ਕਰਾਵਾਂਗੇ, ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਬਾਕੀ ਜਿੱਦਾਂ ਵੀ ਹੋਇਆ ਉਸ ਹਿਸਾਬ ਨਾਲ ਬਣਦੀ ਕਾਰਵਾਈ ਉਹ ਤੇ ਕੀਤੀ ਜਾਊ।
ਤੇ ਹੁਣ ਤੱਕ ਉਹਦੇ ਤੇ ਕੋਈ ਕਾਰਵਾਈ ਵਗੈਰਾ ਕੀਤੀ ਜਾਂ ਕਰਨੀ ਹੈ?
ਹਾਂਜੀ, ਅਰੈਸਟ ਕਰ ਲਿਆ ਗਿਆ ਜੀ ਅਸੀਂ, FIR registered ਹੋ ਗਈ ਹੈ ਜੀ, ਉਹ ਬਾਕੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਤੇ ਕੀਤੀ ਜਾਊ।
ਤੇ ਬੰਦਾ ਜਾਣੀ ਜਿਹੜੇ ਉਹਦਾ ਲੋਕ ਜਿਹੜਾ ਪਰਿਵਾਰ ਉਹਨਾਂ ਇਸ ਟਾਈਮ ਬਾਹਰ ਖੜਾ ਹੋਇਆ ਤੇ ਰੋ ਰੋ ਕੇ ਕਹਿੰਦਾ ਪਿਆ ਕਿ ਪੁਲਿਸ ਸਾਡੀ ਇਨਵੈਸਟੀਗੇਸ਼ਨ ਕਰੂਗੀ ਕਿ ਨਹੀਂ ਕਰੂਗੀ, ਕੀ ਇਨਸਾਫ ਮਿਲੇਗਾ ਜੀ ਉਹਨਾਂ ਨੂੰ?
ਨਹੀਂ, ਇਨਸਾਫ ਉਹਨਾਂ ਨਾਲ ਮੇਰੀ ਗੱਲ ਹੋ ਗਈ ਹੈ ਜੀ, ਉਹਨਾਂ ਨੂੰ ਦੱਸਤਾ ਗਿਆ ਵੀ ਅਸੀਂ ਟਿੱਪਰ ਵੀ ਰਾਉਂਡ ਅਪ ਕਰ ਲਿਆ ਗਾ ਜੀ, ਦੋਸ਼ੀ ਵੀ ਫੜ ਲਿਆ ਗਾ, ਅਰੈਸਟ ਕਰ ਲਿਆ ਗਿਆ ਜੀ।
ਤੇ ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ?
ਨਹੀਂ, ਉਹ ਠੀਕ ਆ, ਉਹ ਕਹਿੰਦੇ ਜੀ ਜੋ ਬਣਦੀ ਆ, ਜੋ ਸਜ਼ਾ ਦੇਵੇਗਾ ਜੀ ਕੋਰਟ ਦੇ ਥਰੂ ਜੋ ਸਜ਼ਾ ਹੋਊਗੀ ਉਹ ਉਹਨਾਂ ਨੂੰ ਮਨਜ਼ੂਰ ਹੋਊਗੀ ਜੀ।